ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵੇਖ ਰਹੇ ਹੋ ਚੈਨਲ ਧਰਤ ਸੁਹਾਵੀ। ਅੱਜ ਆਪਾਂ ਦਰਸ਼ਨ ਦੀਦਾਰੇ ਕਰਨ ਆਏ ਹਾਂ ਗੁਰਦੁਆਰਾ ਸ੍ਰੀ ਨਿੰਮ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਆਕੜ, ਜ਼ਿਲ੍ਹਾ ਪਟਿਆਲਾ ਦੇ। ਇਸ ਸਥਾਨ ਤੇ ਗੁਰੂ ਸਾਹਿਬ ਪਿੰਡ ਜਖਵਾਲੀ ਤੋਂ ਚੱਲ ਕੇ ਟਹਿਲਪੁਰਾ, ਟਹਿਲਪੁਰੋਂ ਤੇ ਇਹ ਆਕੜ ਪਿੰਡ ਦੇ ਵਿੱਚ ਬਿਰਾਜੇ ਸਨ ਤੇ ਇੱਥੇ ਦੁਪਹਿਰ ਵੇਲੇ ਇੱਕ ਨਿੰਮ ਦੇ ਸਥਾਨ ਤੇ ਆਣ ਕੇ ਦੁਪਹਿਰਾ ਕੱਟਿਆ ਸੀ। ਇਹ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰੇ ਦੀ ਮੁੱਖ ਡਿਉਢੀ। ਇਹ ਮਹਾਂਪੁਰਸ਼ ਬਾਬਾ ਕਾਰ ਸੇਵਾ ਵਾਲੇ ਬਾਬਾ ਅਮਰੀਕ ਸਿੰਘ ਜੀ ਦੇ। ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਵੀ ਉਹ ਨਿੰਮ ਜਿਹਦੇ ਥੱਲੇ ਗੁਰੂ ਤੇਗ ਬਹਾਦਰ ਮਹਾਰਾਜ, ਮਾਤਾ ਗੁਜਰ ਕੌਰ ਅਤੇ ਲੱਖੀ ਸ਼ਾਹ ਵਣਜਾਰਾ ਤੇ ਹੋਰ ਸਿੱਖਾਂ ਦੇ ਨਾਲ ਦੁਪਹਿਰ ਵੇਲੇ ਬਿਰਾਜੇ ਸਨ। ਇਹ ਨਿੰਮ ਸੁੱਕ ਚੁੱਕੀ ਹੈ ਕਿਉਂਕਿ ਲੋਕਾਂ ਨੇ ਇੱਥੇ, ਇਹ ਹੈ ਨਿੰਮ ਦਾ ਪਵਿੱਤਰ ਦਰਖਤ ਜਿਸ ਥੱਲੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੁਪਹਿਰਾ ਕੱਟਿਆ। ਜਿਸ ਟਾਹਣੀ ਦੇ ਥੱਲੇ ਗੁਰੂ ਸਾਹਿਬ ਬਿਰਾਜੇ ਸਨ, ਉਸ ਹਿੱਸੇ ਦੇ ਪੱਤੇ ਮਿੱਠੇ ਹੋ ਗਏ ਸੀ ਤੇ ਪਿਛਲੇ ਪਾਸੇ ਵਾਲੇ ਪੱਤੇ ਕੌੜੇ ਸਨ, ਪਰ ਇਹ ਦਰਖਤ ਹੁਣ ਸੁੱਕ ਚੁੱਕਿਆ ਹੈ ਤੇ ਕਾਰ ਸੇਵਾ ਵਾਲੇ ਬਾਬਾ ਅਮਰੀਕ ਸਿੰਘ ਵੱਲੋਂ ਇਹ ਨਵਾਂ ਇੱਕ ਦਰਖਤ ਨਿੰਮ ਦਾ ਲਾਇਆ ਗਿਆ। ਇਹ ਪੁਰਾਤਨ ਖੂਹ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਮੇਂ ਤੋਂ। ਇਸ ਪੁਰਾਤਨ ਖੂਹ ਤੋਂ ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਜਲ ਛਕਿਆ ਸੀ।
ਹਰੇਕ ਮਹੀਨੇ ਮੱਸਿਆ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ ਸ਼ਰਧਾ ਪੂਰਵਕ। ਤੇ ਅੱਜ ਬਾਈ ਮਾਰਚ ਦਿਨ ਐਤਵਾਰ, ਸ਼ਨੀਵਾਰ ਹੈ ਤੇ ਅਗਲੀ ਉਨੱਤੀ ਮਾਰਚ ਵੀਹ ਸੌ ਪੱਚੀ ਦੀ ਮੱਸਿਆ ਹੈ। ਇੱਧਰ ਸਰੋਵਰ ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ। ਇਹ ਦਰਬਾਰ ਸਾਹਿਬ ਨਿੰਮ ਸਾਹਿਬ ਪਿੰਡ ਆਕੜ ਦਾ। ਇੱਧਰ ਲੰਗਰ ਹਾਲ ਗੁਰਦੁਆਰਾ ਨਿੰਮ ਸਾਹਿਬ।
ਜਾ ਕੇ ਜਿੱਧਰ ਬਾਬੇ ਦੇ ਫੋਟੋਆਂ ਉਧਰ ਨੂੰ ਗਾਹਾਂ ਨੂੰ ਕੁੱਟਿਆ। ਮੈਂ ਐ ਕਰਦੀ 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 ਹੱਥ ਆ ਆਇਆ, ਦੇਖੋ ਆ ਫੜਿਆ ਗਿਆ।
ਕਿਰਤੂ ਤੇ ਪਾਪਾ ਲੰਗਰ ਛਕਦੇ ਹੋਏ। ਇਹ ਸੰਗਤਾਂ ਦੀ ਰਿਹਾਇਸ਼ ਵਾਸਤੇ ਸਰਾਵਾਂ ਬਣੀਆਂ ਪਈਆਂ ਗੁਰਦੁਆਰਾ ਨਿੰਮ ਸਾਹਿਬ ਆਕੜ, ਪਿੰਡ ਆਕੜ। ਵਾਹ ਜੀ ਵਾਹ, ਸੇਵਾਦਾਰ ਆ ਗਏ ਦੁੱਧ ਇਕੱਠਾ ਕਰਨ ਵਾਸਤੇ ਜਾਣ ਵਾਸਤੇ।
ਇਹ ਦੀਵਾਨ ਹਾਲ, ਭਾਈ ਮਤੀ ਦਾਸ ਜੀ ਦੀਵਾਨ ਹਾਲ।